ਡੀਅਰ ਸਟੂਡੈਂਟਸ, ਤੁਹਾਡਾ ਬਹੁਤ ਸਵਾਗਤ ਹੈ ਹਰਫ ਪੰਜਾਬੀ ਚੈਨਲ ਦੇ ਵਿੱਚ। ਤੇ ਅਸੀਂ ਕਰਨ ਜਾ ਰਹੇ ਹਾਂ ਸ਼ਬਦ ਦਾ ਵਰਗੀਕਰਨ ਜਾਂ ਸ਼ਬਦ ਦੀ ਵਰਗ ਵੰਡ ਜਾਂ ਸ਼ਬਦ ਬਣਤਰ ਤੇ ਸ਼ਬਦ ਦਾ ਵਰਗੀਕਰਨ। ਤਾਂ ਇਹ ਪ੍ਰਸ਼ਨ 20 ਅੰਕਾਂ ਦੇ ਅਨੁਸਾਰ ਕਰਾਂਗੇ। ਇਸ ਤੋਂ ਪਹਿਲਾਂ ਕਿ ਮੈਂ ਵੀਡੀਓ ਸ਼ੁਰੂ ਕਰਾਂ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਤੇ ਆਓ ਗੱਲ ਕਰੀਏ ਸ਼ਬਦ। ਸ਼ਬਦ ਜਿਹੜੀ ਹੈ ਵਿਆਕਰਨ ਦੀ ਅਜਿਹੀ ਇਕਾਈ ਹੈ ਜਿਹੜੀ ਵਾਕੰਸ਼ ਤੋਂ ਛੋਟੀ ਹੈ ਤੇ ਭਾਵੰਸ਼ ਤੋਂ ਵੱਡੀ ਹੈ। ਭਾਵੰਸ਼ ਦਾ ਮਤਲਬ ਜਿਹੜੀਆਂ ਧੁਨੀਆਂ ਹਨ ਵੱਖ-ਵੱਖ, ਉਹਨਾਂ ਨੂੰ ਮਿਲਾ ਕੇ ਬਣਿਆ ਸਭ ਤੋਂ ਛੋਟੀ ਇਕਾਈ। ਤੇ ਸ਼ਬਦ ਇੱਕ ਅਜਿਹੀ ਇਕਾਈ ਹੈ ਜਿਹੜੀ ਆਪਣੇ ਤੋਂ ਛੋਟੇ ਅੱਖਰਾਂ ਤੋਂ ਕਹਿ ਲਓ ਮਿਲ ਕੇ ਬਣਦੀ ਹੈ ਜਾਂ ਧੁਨੀਆਂ ਤੋਂ ਮਿਲ ਕੇ ਬਣਦੀ ਹੈ ਤੇ ਆਪਣੇ ਤੋਂ ਵੱਡੀਆਂ ਇਕਾਈਆਂ ਦੀ ਉਸਾਰੀ ਕਰ ਸਕਦੀ, ਜਿਸ ਤਰ੍ਹਾਂ ਇਸ ਤੋਂ ਅਸੀਂ ਸ਼ਬਦਾਂ ਤੋਂ ਮਿਲਾ ਕੇ ਵਾਕ ਬਣਾ ਸਕਦੇ ਹਾਂ। ਤੇ ਇਸ ਨੂੰ ਅਸੀਂ ਰਚਨਾਤਮਕ ਇਕਾਈ ਕਿਹਾ ਹੈ ਕਿਉਂਕਿ ਇਹ ਹੋਰ ਛੋਟੀਆਂ ਤੋਂ ਬਣੀ ਹੈ, ਤੇ ਰਚਿਤ ਇਕਾਈ ਹੈ, ਇਹ ਵੱਡਿਆਂ ਵਾਕਾਂ ਦੀ ਰਚਨਾ ਕਰਦੀ ਹੈ। ਤੁਸੀਂ ਸਮਝਦੇ ਹੋ ਕਿ ਜਦੋਂ ਕੋਈ ਸ਼ਬਦ ਬਣਦਾ, ਵੱਖ-ਵੱਖ ਅੱਖਰਾਂ ਤੋਂ ਮਿਲ ਕੇ ਬਣਦਾ ਹੈ ਤੇ ਫਿਰ ਵੱਖ-ਵੱਖ ਸ਼ਬਦਾਂ ਤੋਂ ਇੱਕ ਵਾਕ ਬਣਦਾ ਹੈ ਤੇ ਵੱਖ-ਵੱਖ ਵਾਕਾਂ ਨੂੰ ਮਿਲਾ ਕੇ ਤੁਸੀਂ ਕੁਝ ਵੀ ਲਿਖ ਸਕਦੇ ਹੋ। ਇਸ ਲਈ ਸ਼ਬਦ ਜਿਹੜਾ ਹੈ ਧੁਨੀਆਂ ਤੋਂ ਵੱਡੀ ਇਕਾਈ ਹੈ ਤੇ ਇਹ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਇਕਾਈ ਹੈ। ਸ਼ਬਦ ਦੇ ਹੇਠ ਲਿਖੇ 6 ਆਧਾਰ ਹਨ। ਪਹਿਲਾ ਹੈਗਾ ਸ਼ਬਦ ਉਤਪਤੀ। ਉਤਪਤੀ ਮਤਲਬ ਉਹਦੀ ਪੈਦਾਵਾਰ, ਉਸਦੀ ਜਿਹੜੀ ਬੇਸਿਕ ਜਿਹੜਾ ਰੂਪ ਹੈ, ਉਹਦੇ ਆਧਾਰ ਤੇ ਸ਼ਬਦਾਂ ਨੂੰ ਦੋ ਭਾਗਾਂ 'ਚ ਵੰਡਿਆ ਗਿਆ ਹੈ, ਰੂੜ ਸ਼ਬਦ ਤੇ ਯੌਗਿਕ ਸ਼ਬਦ। ਰੂੜ ਸ਼ਬਦ ਉਹ ਸ਼ਬਦ ਹੁੰਦੇ ਆ ਜਿਹੜੇ ਆਪਣੇ ਆਪ 'ਚ ਸੁਤੰਤਰ ਹਨ। ਅਜਿਹੇ ਸ਼ਬਦਾਂ ਨੂੰ ਕਿਸੇ ਹੋਰ ਸ਼ਬਦ ਦੀ ਮਦਦ ਦੀ ਲੋੜ ਨਹੀਂ ਕੀਤੀ ਜਾਂਦੀ ਪੈਂਦੀ, ਪਰ ਇਹ ਅੱਗੇ ਇਹਨਾਂ ਦੇ ਨਾਲ ਅਸੀਂ ਹੋਰ ਸ਼ਬਦ ਜੋੜ ਸਕਦੇ ਹਾਂ, ਮਤਲਬ ਇਹਨਾਂ ਨੂੰ ਇਸ ਤੋਂ ਥੱਲੇ ਘਟਾਇਆ ਵੀ ਨਹੀਂ ਜਾ ਸਕਦਾ। ਰੂਟ ਸ਼ਬਦ ਉਹ ਹੁੰਦੇ ਆ ਜਿਹੜੇ ਇਸ ਤੋਂ ਅੱਗੇ ਨਹੀਂ ਤੋੜੇ ਜਾ ਸਕਦੇ, ਜਿਹਨੂੰ ਅੰਗਰੇਜ਼ੀ ਵਿੱਚ ਆਪਾਂ ਰੂਟਸ ਕਹਿੰਦੇ ਆ, ਔਰ ਇਸ ਨੂੰ ਨਹੀਂ ਅੱਗੇ ਤੋਂ ਨਹੀਂ ਤੋੜਿਆ ਜਾ ਸਕਦਾ, ਪਰ ਇਹਨਾਂ ਸ਼ਬਦਾਂ ਦੇ ਨਾਲ ਅੱਗੇ ਹੋਰ ਵਧੇਤਰ ਲਾਏ ਜਾ ਸਕਦੇ। ਜਿਵੇਂ ਖਾ, ਖਾ ਨੂੰ ਅਸੀਂ ਹੋਰ ਛੋਟਾ ਨਹੀਂ ਕਰ ਸਕਦੇ, ਪਰ ਇਸ ਤੋਂ ਅੱਗੇ ਬਣਾ ਸਕਦੇ ਹਾਂ, ਖਾਂਦਾ, ਖਾਂਦੇ, ਖਾਂਦੀਆਂ, ਖਾਣਗੇ। ਇਸ ਤਰ੍ਹਾਂ ਪੀ ਨੂੰ ਹੋਰ ਛੋਟਾ ਨਹੀਂ ਕਰ ਸਕਦੇ, ਪੀਂਦਾ, ਪੀਣਗੇ, ਵਧਾ ਸਕਦੇ ਹਾਂ। ਪੜ੍ਹ ਜਾਂ ਜਾ, ਇਹ ਬੇਸਿਕ ਸ਼ਬਦ ਨੇ ਜਿਨ੍ਹਾਂ ਨੂੰ ਅੱਗੇ ਹੋਰ ਜਾਂ ਪਿੱਛੇ ਲਾ ਕੇ ਵਧਾਏ ਜਾ ਸਕਦੇ ਆ, ਪਰ ਇਹਨਾਂ ਨੂੰ ਹੋਰ ਅੱਗੇ ਨਹੀਂ ਤੋੜਿਆ ਜਾ ਸਕਦਾ। ਇਹਨਾਂ ਨੂੰ ਰੂੜ ਸ਼ਬਦ ਕਹਿੰਦੇ ਹਨ। ਦੂਸਰੀ ਉਤਪਤੀ ਦੇ ਆਧਾਰ ਤੇ ਦੂਸਰਾ ਵਰਗੀਕਰਨ ਹੈ ਯੌਗਿਕ ਸ਼ਬਦ। ਯੌਗਿਕ ਸ਼ਬਦ ਇਹ ਉਹ ਹਨ ਜਿਹੜੇ ਦੋ ਮੂਲ ਸ਼ਬਦਾਂ ਦੇ ਸੰਯੋਗ ਤੋਂ ਮਿਲ ਕੇ ਬਣਦੇ ਹਨ। ਦੋ ਵੱਖ-ਵੱਖ ਬੇਸਿਕ ਸ਼ਬਦਾਂ ਤੋਂ ਜਾਂ ਉਹ ਸ਼ਬਦ ਜਿਹੜੇ ਹੋਰ ਅੱਗੇ ਨਾ ਤੋੜੇ ਜਾ ਸਕਣ, ਉਹਨਾਂ ਨੂੰ ਇਕੱਠੇ ਕਰਕੇ ਕੋਈ ਸ਼ਬਦ ਜਿਹੜਾ ਹੈ ਮਿਲ ਕੇ ਬਣਦਾ ਹੈ, ਤਾਂ ਉਸ ਨੂੰ ਯੌਗਿਕ, ਯੌਗਿਕ ਦਾ ਮਤਲਬ ਮਿਲ ਕੇ ਬਣਨਾ, ਤਾਂ ਇਸ ਨੂੰ ਕਹਿੰਦੇ। ਜਿਵੇਂ ਸਿਰ ਪੀੜ, ਸਿਰ ਪੀੜ ਸ਼ਬਦ 'ਚ ਦੋ ਦੋ ਮੂਲ ਹਨ, ਇੱਕ ਸਿਰ ਤੇ ਇੱਕ ਪੀੜ। ਇਹਨਾਂ ਨੂੰ ਇਕੱਠੇ ਕਰਕੇ ਸਿਰ ਪੀੜ ਸ਼ਬਦ ਆ ਗਿਆ। ਇਸ ਤਰ੍ਹਾਂ ਲੋਕ ਸਭਾ, ਲੋਕ ਸਭਾ 'ਚ ਲੋਕ ਜਮਾ ਸਭਾ ਤੇ ਲੋਕ ਸਭਾ ਬਣ ਗਿਆ। ਦਵਾ ਦਾਰੂ 'ਚ ਦਵਾ ਜਮਾ ਦਾਰੂ, ਖਾਣ ਪੀਣ 'ਚ ਖਾਣ ਜਮਾ ਪੀਣ। ਉਪਰੋਕਤ ਸ਼ਬਦ ਯੌਗਿਕ ਹਨ, ਜਿਹੜੇ ਦੋ ਮੂਲ ਸ਼ਬਦਾਂ ਦੇ ਸੰਯੋਗ ਜਾਂ ਜੋੜਨੀ ਲਗਾ ਕੇ ਸਿਰਜੇ ਗਏ ਹਨ। ਹੁਣ ਅਸੀਂ ਗੱਲ ਕਰਦੇ ਹਾਂ ਸ਼ਬਦ ਦੇ ਵਰਗੀਕਰਨ ਦਾ ਆਧਾਰ ਨੰਬਰ 2, ਕਿ ਸ਼ਬਦ ਨੂੰ ਦੋ ਆਧਾਰ ਤੇ ਵੰਡਿਆ ਜਾ ਸਕਦਾ ਹੈ, ਵਿਕਾਰੀ ਸ਼ਬਦ ਤੇ ਅਵਿਕਾਰੀ ਸ਼ਬਦ। ਵਿਕਾਰੀ ਤੋਂ ਭਾਵ ਜਿਵੇਂ ਨਾਮ ਤੋਂ ਸਪਸ਼ਟ ਹੈ, ਵਿਕਾਰ, ਤਬਦੀਲੀ। ਜਿਨ੍ਹਾਂ ਸ਼ਬਦਾਂ ਦੇ ਰੂਪ ਵਿੱਚ ਲਿੰਗ, ਵਚਨ, ਪੁਰਖ, ਕਾਲ ਆਦਿ ਕਰਕੇ ਪਰਿਵਰਤਨ ਆਉਂਦਾ ਹੈ, ਉਹਨਾਂ ਨੂੰ ਵਿਕਾਰੀ ਸ਼ਬਦ ਕਹਿੰਦੇ ਹਨ, ਜਿਨ੍ਹਾਂ ਵਿੱਚ ਪਰਿਵਰਤਨ ਆ ਸਕਦਾ ਹੈ। ਜਿਵੇਂ ਬੱਚਾ ਪੜ੍ਹਦਾ ਹੈ, ਇਹਦੇ ਵਿੱਚ ਬੱਚਾ ਇੱਕ ਵਚਨ, ਪੜ੍ਹਦਾ ਵੀ ਇੱਕ ਵਚਨ ਤੇ ਹੈ ਵੀ ਇੱਕ ਵਚਨ। ਪਰ ਜੇ ਅਸੀਂ ਬੱਚੇ ਲਿਖ ਦਾਂਗੇ, ਬੱਚਾ ਤੋਂ ਬੱਚੇ ਬਣ ਗਿਆ, ਪੜ੍ਹਦਾ ਤੋਂ ਪੜ੍ਹਦੇ, ਹੈ ਤੋਂ ਹਨ। ਮਤਲਬ ਜਿਹੜੇ ਸ਼ਬਦ ਤਬਦੀਲ ਹੋ ਸਕਦੇ ਹਨ ਉਹ ਵਿਕਾਰੀ, ਤੇ ਜਿਹੜੇ ਤਬਦੀਲ ਨਹੀਂ ਹੋ ਸਕਦੇ ਉਹ ਅਵਿਕਾਰੀ। ਜਿਵੇਂ ਅਗਲੀ ਕੈਟਾਗਰੀ ਹੈ ਅਵਿਕਾਰੀ, ਜਿਨ੍ਹਾਂ ਸ਼ਬਦਾਂ ਦੇ ਰੂਪ ਵਿੱਚ ਲਿੰਗ, ਵਚਨ, ਪੁਰਖ, ਕਾਲ ਆਦਿ ਕਰਕੇ ਕੋਈ ਵਿਕਾਰ ਜਾਂ ਤਬਦੀਲੀ ਨਹੀਂ ਆਉਂਦੀ, ਉਹਨਾਂ ਨੂੰ ਅਵਿਕਾਰੀ ਸ਼ਬਦ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਵਾਕ ਹੈਗਾ, ਕੁੜੀ ਨੇ ਸਲੇਟ ਤੋੜੀ, ਮੁੰਡੇ ਨੇ ਸਲੇਟ ਤੋੜੀ। ਹੁਣ ਦੇਖੋ, ਇਹਦੇ ਵਿੱਚ ਸਲੇਟ ਸ਼ਬਦ ਜਿਹੜਾ ਆਇਆ ਵਾ, ਉਹਨੂੰ ਕੋਈ ਫਰਕ ਨਹੀਂ ਪਿਆ ਕਿ ਕੁੜੀ ਨੇ ਤੋੜੀ ਜਾਂ ਮੁੰਡੇ ਨੇ, ਸਲੇਟ ਨਹੀਂ ਬਦਲਿਆ। ਜਾਂ ਨੇ ਆਇਆ ਜਿਹੜਾ ਨੇ, ਮੈਂ ਕਹਾਂਗੀ ਕਿ ਨੇ ਨੂੰ ਤੁਸੀਂ ਦੇਖੋ, ਨੇ ਤੇ ਨੂੰ ਜਿਹੜੇ ਹਨ ਉਹ ਅਜਿਹੇ ਸੰਬੰਧਕ ਹਨ ਜਿਹੜੇ ਕਦੀ ਵੀ ਬਦਲਦੇ ਨਹੀਂ, ਚਾਹੇ ਕੁੜੀ ਨਾਲ ਲੱਗ ਜਾਣ ਜਾਂ ਮੇਲ ਨਾਲ ਲੱਗ ਜਾਣ, ਫੀਮੇਲ ਨਾਲ ਲੱਗ ਜਾਣ, ਇੱਕ ਵਚਨ ਨਾਲ, ਬਹੁ ਵਚਨ ਨਾਲ। ਜਿਵੇਂ ਕੁੜੀ ਨੇ ਸਲੇਟ ਤੋੜੀ, ਕੁੜੀਆਂ ਨੇ ਸਲੇਟ ਤੋੜੀ, ਮੁੰਡੇ ਨੇ ਸਲੇਟ ਤੋੜੀ, ਮੁੰਡਿਆਂ ਨੇ ਸਲੇਟ ਤੋੜੀ, ਨੇ ਨਹੀਂ ਬਦਲ ਰਿਹਾ। ਇਹਦਾ ਮਤਲਬ ਨੇ ਅਵਿਕਾਰੀ ਸ਼ਬਦ ਆ। ਕੁੜੀਆਂ ਸੁੰਦਰ ਲੱਗ ਰਹੀਆਂ ਹਨ, ਮੁੰਡੇ ਸੁੰਦਰ ਲੱਗ ਰਹੇ ਹਨ। ਹੁਣ ਇਹਦੇ ਵਿੱਚ ਉਪਰੋਕਤ ਵਾਕਾਂ 'ਚ ਜਿਹੜੇ ਲਕੀਰੇ ਹਿੱਸੇ ਆ, ਉਹ ਤੋਂ ਪਤਾ ਲੱਗ ਰਿਹਾ ਕਿ ਇਹ ਨਹੀਂ ਬਦਲਦੇ। ਇਹਨਾਂ ਦੀ ਸਥਿਤੀ ਭਾਵੇਂ ਇੱਕ ਵਚਨ ਨਾਲ ਆਉਣ, ਭਾਵੇਂ ਬਹੁ ਵਚਨ ਨਾਲ, ਇੱਕ ਤਰ੍ਹਾਂ ਦੇ ਰਹਿੰਦੇ ਹਨ। ਰਚਨਾ ਦੇ ਆਧਾਰ ਤੇ ਅਸੀਂ ਸ਼ਬਦਾਂ ਨੂੰ ਦੋ ਭਾਗਾਂ 'ਚ ਵੰਡ ਸਕਦੇ ਹਾਂ, ਵਿਉਂਤਪਤ ਸ਼ਬਦ ਤੇ ਮੂਲ ਸ਼ਬਦ। ਹੁਣ ਮੂਲ ਸ਼ਬਦ ਅਜਿਹੇ ਸ਼ਬਦ ਹੁੰਦੇ ਆ ਜਿਨ੍ਹਾਂ ਦੇ ਨਾਲ ਵਧੇਤਰ ਲੱਗ ਜਾਂਦਾ ਹੈ ਤੇ ਵਧੇਤਰ ਹਟਾ ਕੇ ਵੀ ਇਹ ਕੋਈ ਅਰਥ ਦਿੰਦੇ ਆ। ਹੁਣ ਮੈਂ ਪਿਛਲੇ ਵੀਡੀਓ 'ਚ ਦੱਸ ਆਈ ਹਾਂ ਵਧੇਤਰ ਕੀ ਹੁੰਦਾ ਹੈ, ਤੁਸੀਂ ਉਹ ਵੀਡੀਓ ਦੇਖੋ ਸ਼ਬਦ ਰਚਨਾ ਵਾਲੀ। ਵਧੇਤਰ ਹੁੰਦਾ ਜਿਹੜਾ ਕਿਸੇ ਮੂਲ ਸ਼ਬਦ ਦੇ ਨਾਲ ਲੱਗਦਾ ਹੈ, ਜਿਵੇਂ ਖਾ ਮੂਲ ਸ਼ਬਦ ਹੈ ਤੇ ਖਾਂਦਾ ਦਾ ਜਿਹੜਾ ਪਿੱਛੇ ਆਇਆ ਵਧੇਤਰ ਹੈ, ਜਾਂ ਖਾਵੇਗਾ ਜਾਂ ਖਾਏ ਆਦਿ ਵਧੇਤਰ ਹਨ।
ਭਾਵ ਸ਼ਬਦ ਵਿੱਚੋਂ ਵਧੇਤਰ ਹਟਾ ਲਏ ਜਾਣ ਉਪਰੰਤ ਜਿਹੜਾ ਸਾਰਥਕ ਹਿੱਸਾ ਬਚਦਾ ਹੈ, ਉਸ ਨੂੰ ਮੂਲ ਸ਼ਬਦ ਕਹਿੰਦੇ ਹਨ। ਜਿਵੇਂ ਸਮਝ ਤੋਂ ਬੇਸਮਝ ਆ ਗਿਆ ਅਗੇਤਰ, ਗਿਆ, ਦੇ, ਦਿਲ, ਦਰ, ਹਲ, ਲੋਕ ਆਦਿ, ਇਹ ਮੂਲ ਸ਼ਬਦ ਹਨ। ਉਸ ਤੋਂ ਬਾਅਦ ਆ ਗਿਆ ਵਿਉਂਤਪਤ। ਵਿਉਂਤਪਤ ਦਾ ਨਾਮ ਦਾ ਮਤਲਬ ਹੈ ਜਿਹੜੇ ਕਿਸੇ ਪਲੈਨਿੰਗ ਨਾਲ ਬਣਦੇ ਸ਼ਬਦ, ਜਿਨ੍ਹਾਂ ਵਿੱਚ ਕੋਈ ਯੋਜਨਾਬੱਧ ਢੰਗ ਨਾਲ ਕੋਈ ਸ਼ਬਦ ਬਣਦਾ ਹੈ ਜਾਂ ਕੋਈ ਸ਼ਬਦ ਕੋਈ ਨਵੇਂ ਸਿਰਿਓਂ ਬਣਾਇਆ ਜਾਂਦਾ ਤੇ ਉਸ ਦਾ ਕੋਈ ਅਰਥ ਹੁੰਦਾ ਹੈ। ਮੂਲ ਸ਼ਬਦ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜਾ ਸ਼ਬਦ ਅੱਗੇ ਤੋੜਿਆ ਨਹੀਂ ਜਾ ਸਕਦਾ, ਉਸ ਦੇ ਨਾਲ ਵਧੇਤਰ ਲਗਾ ਕੇ, ਅਗੇਤਰ ਜਾਂ ਪਿਛੇਤਰ ਲਗਾ ਕੇ ਬਣਾਏ ਗਏ ਸ਼ਬਦ ਨੂੰ ਵਿਉਂਤਪਤ ਸ਼ਬਦ ਕਹਿੰਦੇ ਹਨ। ਜਿਵੇਂ ਸਮਝ ਮੂਲ ਸ਼ਬਦ ਹੈ, ਇਹਦੇ ਅੱਗੇ ਬੇ ਲਗਾ ਦਈਏ ਤੇ ਬੇਸਮਝ ਬਣ ਜਾਂਦਾ। ਸਮਝਦਾਰ ਦੇ ਵਿੱਚ ਮੂਲ ਸ਼ਬਦ ਸਮਝ ਹੈ ਤੇ ਦਾਰ ਉਸ ਦਾ ਪਿਛੇਤਰ ਹੈ। ਦਿਆਲਤਾ ਵਿੱਚ ਦਿਆਲ ਮੂਲ ਸ਼ਬਦ ਹੈ ਤੇ ਤਾ ਉਸ ਦਾ ਪਿਛੇਤਰ ਹੈ। ਨੰਬਰ 4 ਤੇ ਹੈ ਕਿ ਅਰਥ ਦੇ ਆਧਾਰ ਤੇ ਸ਼ਬਦਾਂ ਦਾ ਵਰਗੀਕਰਨ। ਅਰਥ ਦੇ ਆਧਾਰ ਤੇ ਸ਼ਬਦਾਂ ਨੂੰ ਚਾਰ ਭਾਗਾਂ 'ਚ ਵੰਡਿਆ ਜਾ ਸਕਦਾ ਹੈ। ਪਹਿਲਾ ਹੈ ਸਮਾਨਾਰਥਕ ਸ਼ਬਦ, ਉਹ ਸ਼ਬਦ ਜਿਹੜੇ ਸਮਾਨ ਅਰਥਾਂ ਨੂੰ ਪ੍ਰਗਟ ਕਰਦੇ ਆ, ਜਿਵੇਂ ਸੋਹਣਾ, ਸੁੰਦਰ, ਮਨਮੋਹਕ, ਹਸੀਨ, ਖੂਬਸੂਰਤ। ਹੁਣ ਇੱਕੋ ਸ਼ਬਦ ਨਾਲ ਜੁੜੇ ਹੋਏ ਸਾਰੇ। ਠੀਕ, ਸਹੀ, ਦਰੁਸਤ, ਚੰਨ, ਚੰਦਰਮਾ ਆਦਿ। ਇਹ ਇੱਕੋ ਸ਼ਬਦ ਨੂੰ ਦੱਸਣ ਵਾਸਤੇ ਵੱਖ-ਵੱਖ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ, ਇੱਕੋ ਅਰਥ ਨੂੰ ਦੱਸਣ ਲਈ, ਤਾਂ ਸਮਾਨਾਰਥੀ ਸ਼ਬਦ ਹਨ। ਦੂਸਰੇ ਇਸੇ ਹੀ ਕੈਟਾਗਰੀ 'ਚ ਵਿਰੋਧਾਰਥੀ ਸ਼ਬਦ। ਵਿਰੋਧੀ ਅਰਥਾਂ ਦੇ ਧਾਰਨੀ ਸ਼ਬਦਾਂ ਨੂੰ ਵਿਰੋਧਾਰਥਕ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਉੱਚਾ, ਨੀਵਾਂ, ਗੋਰਾ, ਕਾਲਾ, ਪੁੱਠਾ, ਸਿੱਧਾ, ਦਿਨ, ਰਾਤ, ਛੋਟਾ, ਵੱਡਾ, ਇਹ ਵਿਰੋਧੀ ਅਰਥਾਂ ਵਾਲੇ ਸ਼ਬਦਾਂ ਦੇ ਜੁੱਟ ਹਨ, ਜਿਨ੍ਹਾਂ ਨੂੰ ਅਸੀਂ ਅਰਥ ਦੇ ਆਧਾਰ ਤੇ ਵਾਲੀ ਕੈਟਾਗਰੀ 'ਚ ਲਿਆ ਸਕਦੇ ਹਾਂ। ਵਰਗਾਰਥਕ ਸ਼ਬਦ, ਜਿਹੜੇ ਸ਼ਬਦ ਸਾਂਝੇ ਅਰਥਾਂ ਦੇ ਧਾਰਨੀ ਹਨ। ਜਿਵੇਂ ਅਸੀਂ ਜਾਨਵਰ ਕਹਿ ਦਿੱਤਾ ਤਾਂ ਸਾਨੂੰ ਇਹਦੇ ਵਿੱਚ ਪੂਰੇ ਜਾਨਵਰਾਂ ਬਾਰੇ ਦੱਸਣ ਦੀ ਲੋੜ ਨਹੀਂ ਪਈ। ਅਸੀਂ ਸਮਝ ਗਏ ਕਿ ਜਾਨਵਰ ਦਾ ਮਤਲਬ ਗਾਂ, ਮੱਝ, ਘੋੜਾ, ਊਠ, ਕੋਈ ਵੀ ਜਾਨਵਰ ਹੋ ਸਕਦਾ ਹੈ। ਇਸ ਤਰ੍ਹਾਂ ਰਿਸ਼ਤੇਦਾਰ, ਰਿਸ਼ਤੇਦਾਰ ਇੱਕ ਵਰਗ ਆ ਜਿਸ ਦੇ ਵਿੱਚ ਮਾਂ, ਬਾਪ, ਭੈਣ, ਭਰਾ, ਦਾਦੀ, ਨਾਨੀ, ਦਾਦਾ, ਚਾਚਾ ਸਾਰੇ ਆ ਜਾਂਦੇ ਆ, ਪਰ ਅਸੀਂ ਇੱਕੋ ਸ਼ਬਦ ਰਿਸ਼ਤੇਦਾਰ ਕਹਿ ਕੇ ਇਸ ਨੂੰ ਵਰਗ ਵਿੱਚ ਸਮੇਟ ਦਿੱਤਾ। ਇਸੇ ਤਰ੍ਹਾਂ ਪੰਛੀ ਇੱਕ ਵਰਗ ਆ ਜਿਸ ਦੇ ਵਿੱਚ ਅਨੇਕਾਂ ਪੰਛੀ, ਚਿੜੀ, ਕਾਂ, ਕਬੂਤਰ, ਹੋਰ ਕਈ ਪੰਛੀ ਆ ਸਕਦੇ ਆ, ਪਰ ਅਸੀਂ ਪੰਛੀ ਕਹਿ ਕੇ ਇੱਕ ਵਰਗ ਨਿਰਧਾਰਤ ਕਰ ਦਿੱਤਾ। ਬਹੁ ਅਰਥਕ ਸ਼ਬਦ ਕਿਹੜੇ ਆ? ਜਿਹੜੇ ਸ਼ਬਦ ਇੱਕ ਤੋਂ ਵਧੇਰੇ ਅਰਥਾਂ ਦੇ ਧਾਰਨੀ ਹੋਣ, ਉਹਨਾਂ ਨੂੰ ਬਹੁ ਅਰਥਕ ਕਹਿੰਦੇ ਹੈ। ਜਿਵੇਂ ਕੱਚਾ ਸ਼ਬਦ ਹੈ ਤਾਂ ਇਹਦੇ ਬਹੁਤ ਸਾਰੇ ਅਰਥ ਦੇ ਸਕਦੇ ਆ, ਅਣਪੱਕਿਆ, ਘਬਰਾਹਟ ਜਾਂ ਕੋਈ ਚੀਜ਼ ਜਿਹੜੀ ਰੰਗ ਜਿਵੇਂ ਕੱਚਾ ਆਦਿ, ਕਈ ਅਰਥ ਦੇ ਸਕਦੇ। ਇਸ ਤਰ੍ਹਾਂ ਬੁੱਝ ਸ਼ਬਦ ਦਾ ਮਤਲਬ ਹੈ ਲੱਭਣਾ ਤੇ ਕੋਈ ਚੀਜ਼ ਬੰਦ ਕਰਨਾ। ਸੂਰਤ ਦਾ ਮਤਲਬ ਚਿਹਰਾ, ਸਥਿਤੀ ਆਦਿ। ਤਾਂ ਬਹੁ ਅਰਥਕ ਸ਼ਬਦ ਦਾ ਮਤਲਬ ਇੱਕ ਸ਼ਬਦ ਦੇ ਬਹੁਤੇ ਅਰਥ ਦਿੱਤੇ ਜਾ ਸਕਦੇ ਹਨ।
ਪੰਜਵਾਂ ਵਰਗ ਜਿਹੜਾ ਹੈ ਸ਼ਬਦਾਂ ਦਾ, ਉਹ ਹੈ ਸੰਰਚਨਾ ਦੇ ਆਧਾਰ ਤੇ। ਸੰਰਚਨਾ ਮਤਲਬ ਸ਼ਬਦਾਂ ਦੀ ਰਚਨਾ ਦੇ ਆਧਾਰ ਤੇ ਸ਼ਬਦਾਂ ਨੂੰ ਹੇਠ ਲਿਖੇ ਤਿੰਨ ਭਾਗਾਂ 'ਚ ਵੰਡਿਆ ਗਿਆ ਹੈ। ਇੱਕ ਨੰਬਰ ਤੇ ਸਮਾਸੀ ਸ਼ਬਦ। ਜਿਹੜੇ ਸ਼ਬਦ ਕੋਈ ਵਿਚਕਾਰ ਜੋੜਨੀ ਜਾਂ ਹਾਈਫਨ ਲਗਾ ਕੇ ਬਣਦੇ ਹਨ, ਉਹਨਾਂ ਨੂੰ ਸਮਾਸੀ ਸ਼ਬਦ ਕਹਿੰਦੇ ਆ। ਜਿਵੇਂ ਪ੍ਰੇਮ ਸਾਰ, ਦਿਲ ਤਰੰਗ, ਸੁੱਖ ਆਰਾਮ, ਤੀਰ ਅੰਦਾਜ਼, ਇਹ ਵੱਖ-ਵੱਖ ਸ਼ਬਦ ਹਨ। ਜੇ ਪ੍ਰੇਮ ਵੱਖਰਾ ਤੇ ਸਾਰ ਵੱਖਰਾ, ਪਰ ਅਸੀਂ ਇਹਨਾਂ ਦੋਨਾਂ ਨੂੰ ਮਿਲਾ ਕੇ, ਹਾਈਫਨ ਪਾ ਕੇ ਇਹ ਇੱਕ ਨਵਾਂ ਸ਼ਬਦ ਸਮਾਸੀ, ਮਤਲਬ ਜਿਹੜਾ ਇਕੱਠਾ ਕਰ ਦਿੱਤਾ ਇੱਕ ਸ਼ਬਦ ਹੈ, ਉਹ ਪੇਸ਼ ਕੀਤਾ। ਇਹ ਇਸ ਰਚਨਾ ਦੇ ਆਧਾਰ ਤੇ। ਸੰਖਿਪਤ ਸ਼ਬਦ, ਜਦੋਂ ਅਸੀਂ ਇੱਕ ਤੋਂ ਵਧੇਰੇ ਸ਼ਬਦਾਂ ਦੇ ਇੱਕ ਇੱਕ ਜਾਂ ਦੋ ਦੋ ਅੰਸ਼ਾਂ ਤੋਂ ਮਿਲ ਕੇ ਕੋਈ ਸ਼ਬਦ ਬਣਾਉਂਦੇ ਹਾਂ, ਉਸ ਨੂੰ ਸੰਖਿਪਤ ਸ਼ਬਦ ਕਹਿੰਦੇ ਹਨ। ਐਬਰੀਵੇਸ਼ਨ ਜਿਵੇਂ ਅਸੀਂ ਕਹਿ ਦਿੰਦੇ ਹਾਂ, ਜਿਵੇਂ ਅਸੀਂ DSP ਜਿਹੜਾ ਸ਼ਬਦ ਹੈ, ਇਹਦੇ ਵਿੱਚ ਬਿੰਦੀਆਂ ਲਾ ਕੇ ਅਸੀਂ ਤਿੰਨ ਸ਼ਬਦਾਂ ਨੂੰ ਇਕੱਠੇ ਕੀਤਾ, ਜਾਂ ਡਾਕਟਰ ਸ਼ਬਦ ਦੇ ਇੱਕ ਦੇ ਪਿੱਛੇ ਬਿੰਦੀ ਲਾ ਕੇ ਪੂਰਾ ਡਾਕਟਰ ਲਿਖਣ ਦੀ ਬਜਾਏ ਅਸੀਂ ਡੱਡੇ ਕੰਨਾ ਪਾ ਕੇ ਬਿੰਦੀ ਪਾ ਦਿੱਤੀ। ਪੂਰਾ ਪ੍ਰੋਫੈਸਰ ਸ਼ਬਦ ਲਿਖਣ ਦੀ ਥਾਂ ਅਸੀਂ ਪ੍ਰੋ ਵੀ ਲਿਖ ਸਕਦੇ ਹਾਂ, ਪ ਦੇ ਪੈਰ 'ਚ ਰਾਰਾ ਪਾ ਕੇ, ਹੋੜਾ ਪਾ ਕੇ ਤੇ ਬਿੰਦੀ ਪਾ ਕੇ। LLB, BA ਆਦਿ ਸੰਖਿਪਤ ਸ਼ਬਦ। ਇਹਦਾ ਅਗਲੀ ਕਿਸਮ ਹੈ ਦੁਹਰਾਵੇਂ ਸ਼ਬਦ। ਜਿਹੜੇ ਸ਼ਬਦ ਇੱਕ ਤੋਂ ਵਧੇਰੇ ਸਮਾਨਾਰਥਕ ਜਾਂ ਵਿਰੋਧੀ ਸ਼ਬਦਾਂ ਦੇ ਦੁਹਰਾਓ ਤੋਂ ਬਣਦੇ ਹਨ, ਉਹਨਾਂ ਨੂੰ ਦੁਹਰਾਵੇ ਸ਼ਬਦ ਕਹਿੰਦੇ। ਹੈ ਤਾਂ ਵੀ ਸਮਾਸੀ ਹੁੰਦੇ ਆ, ਪਰ ਸਮਾਸੀ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਤਰ੍ਹਾਂ ਦੇ ਸ਼ਬਦ ਨੇ, ਪਰ ਦੁਹਰਾਵੇਂ ਸ਼ਬਦਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇੱਕ ਸ਼ਬਦ ਨੂੰ ਦੁਹਰਾਇਆ ਗਿਆ, ਜਿਵੇਂ ਉੱਚਾ ਲੰਮਾ, ਉੱਚਾ ਤੇ ਲੰਮਾ ਇੱਕੋ ਚੀਜ਼ ਹੈ, ਸ਼ਬਦ ਆ। ਇਸੇ ਤਰ੍ਹਾਂ ਗੈਰ ਗੰਭੀਰ, ਗੈਰ ਗੰਭੀਰ ਇੱਕੋ ਤਰ੍ਹਾਂ ਦਾ ਸ਼ਬਦ ਹੈ। ਦੁੱਖ ਸੁੱਖ ਇੱਕੋ ਕੈਟਾਗਰੀ ਹੈ, ਇੱਕ ਇੱਕ, ਨੇੜੇ ਨੇੜੇ ਆਦਿ। ਉਸ ਤੋਂ ਬਾਅਦ ਪ੍ਰਕਾਰਜ ਦੇ ਆਧਾਰ ਤੇ ਅਸੀਂ ਸ਼ਬਦਾਂ ਨੂੰ ਹੇਠ ਲਿਖੇ ਅਨੁਸਾਰ ਵੰਡਦੇ ਹਾਂ। ਅਰਥ ਪ੍ਰਕਾਰਜੀ, ਜਿਹੜੇ ਸ਼ਬਦ ਵਾਕ ਵਿੱਚ ਅਰਥ ਪ੍ਰਕਾਰਜ ਦੀ ਪੱਧਰ ਤੇ ਦ੍ਰਿਸ਼ਟੀਗੋਚਰ ਹੁੰਦੇ ਹਨ, ਭਾਵ ਕੇਵਲ ਉਹਨਾਂ ਨੂੰ ਅਸੀਂ ਅਰਥ ਦੇ ਆਧਾਰ ਤੇ ਹੀ ਸਮਝ ਸਕਦੇ ਹਾਂ ਤੇ ਉਹਨਾਂ ਦੇ ਅਰਥ ਕੋਸ਼ ਦੇ ਵਿੱਚ ਵੀ ਹੋ ਸਕਦੇ ਹਨ, ਡਿਕਸ਼ਨਰੀ ਵਿੱਚ ਹੋ ਸਕਦੇ ਹਨ। ਇਹ ਅਸੀਂ ਅਰਥ ਦੇ ਤੌਰ ਤੇ ਸਮਝ ਸਕਦੇ ਹਾਂ। ਇਹਨਾਂ ਨੂੰ ਵਾਕ ਵਿੱਚ ਤੋੜ ਕੇ ਵੇਖਿਆ ਜਾ, ਕਹਿਣ ਦਾ ਭਾਵ ਇਹਨਾਂ ਨੂੰ ਜੇ ਅਸੀਂ ਵਾਕ ਤੋਂ ਅਲੱਗ ਕਰਕੇ ਵੀ ਸਮਝੀਏ ਤੇ ਸਮਝ ਸਕਦੇ ਹਾਂ। ਇਹ ਹੈ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ। ਤੇ ਜਿਵੇਂ ਨਾਮ ਹੈ, ਜਿਵੇਂ ਮੰਨ ਲਓ ਕਿਸੇ ਦਾ ਨਾਮ ਹੈ ਰਾਮ, ਤਾਂ ਅਸੀਂ ਸਮਝ ਲਿਆ ਕਿ ਨਾਮ ਹੈ, ਪਰ ਉਹ ਇਹਦਾ ਮਤਲਬ ਹੈ ਪੜਨਾਮ ਹੈ। ਜਾ ਰਿਹਾ ਹੈ ਕਿਰਿਆ ਹੈ। ਮਤਲਬ ਇਹਨੂੰ ਵਾਕ ਵਿੱਚ ਨਾ ਵੀ ਆਵੇ ਤਾਂ ਵੀ ਆਪਾਂ ਵੱਖਰੇ ਅਰਥ ਵੀ ਦੇ ਸਕਦੇ ਹਾਂ। ਜਿਵੇਂ ਚੰਗਾ ਦਾ ਵੱਖਰਾ ਅਰਥ ਵੀ ਹੈਗਾ ਕਿ ਵਿਸ਼ੇਸ਼ਣ ਹੈ, ਤੇ ਚੰਗਾ ਪੜ੍ਹਦਾ ਹੈ, ਇਹ ਕਿਰਿਆ ਵਿਸ਼ੇਸ਼ਣ ਹੈ। ਵਾਕ ਤੋਂ ਤੋੜ ਕੇ ਵੇਖੇ ਜਾ ਸਕਦੇ ਆ। ਅਗਲੇ ਆ ਗਏ ਵਾਕ ਪ੍ਰਕਾਰਜੀ। ਵਾਕ ਪ੍ਰਕਾਰਜੀ ਉਹ ਸ਼ਬਦ ਨੇ ਜਿਨ੍ਹਾਂ ਨੂੰ ਅਸੀਂ ਵਾਕ ਵਿੱਚ ਹੀ ਵੇਖ ਸਕਦੇ ਹਾਂ, ਕੱਲੇ ਵਾਕ ਤੋਂ ਬਿਨਾਂ ਅਰਥ ਨਹੀਂ ਦੇ ਸਕਦੇ।
ਵਾਕ ਵਿੱਚ ਹੀ ਆਪਣਾ ਅਰਥ ਦੇ ਸਕਦੇ ਹਨ। ਜਿਵੇਂ ਅਸੀਂ ਸੰਬੰਧਕ ਜਿਹੜਾ ਨੇ, ਨੂੰ, ਦਾ, ਦੇ ਵਗੈਰਾ, ਇਹ ਇਕੱਲੇ ਬੋਲੀ ਜਾਵਾਂਗੇ ਤੇ ਇਹਨਾਂ ਦਾ ਕੋਈ ਅਰਥ ਨਹੀਂ, ਪਰ ਜਦੋਂ ਅਸੀਂ ਇਹਨਾਂ ਨੂੰ ਵਾਕ 'ਚ ਲਿਆਵਾਂਗੇ ਤੇ ਫਿਰ ਇਹ ਦੋ ਵੱਖ-ਵੱਖ ਸ਼ਬਦਾਂ ਨੂੰ ਆਪਸ ਵਿੱਚ ਜੋੜਨਗੇ। ਇਹ ਯੋਜਕ ਵੀ ਇਸ ਤਰ੍ਹਾਂ, ਅਤੇ ਇਕੱਲਾ ਬੋਲੋ ਤੇ ਕੋਈ ਲਾਭ ਨਹੀਂ ਆ, ਪਰ ਅਸੀਂ ਕਿਤੇ ਗੀਤਾ ਤੇ ਸੀਤਾ ਤੇ ਉੱਥੇ ਅਤੇ ਦਾ ਅਰਥ ਜਿਹੜਾ ਵੇਖਿਆ ਜਾ ਸਕਦਾ, ਵਾਕ ਵਿੱਚ ਵੇਖਿਆ ਜਾ ਸਕਦਾ, ਵਾਕ ਤੋਂ ਟੁੱਟ ਕੇ ਨਹੀਂ ਵੇਖਿਆ ਜਾ ਸਕਦਾ। ਇਸ ਨੂੰ ਵਾਕ ਪ੍ਰਕਾਰਜੀ ਕਹਿੰਦੇ ਆ। ਪਰ ਨਾਮ, ਪੜਨਾਂਵ, ਕਿਰਿਆ ਵਿਸ਼ੇਸ਼ਣ ਇਹੋ ਜਿਹੇ ਸ਼ਬਦ ਹਨ ਜਿਹੜੇ ਵਾਕ ਤੋਂ ਅਲੱਗ ਵੀ ਆਪਣਾ ਮਹੱਤਵ ਰੱਖਦੇ ਆ। ਤੇ ਇਹ ਤੁਸੀਂ ਇੱਕ ਖਾਕਾ ਜਾਂ ਇੱਕ ਟੇਬਲ ਦੇਖ ਸਕਦੇ ਹੋ, ਜਿਸ ਦੇ ਵਿੱਚ ਸਾਰੇ ਤਰ੍ਹਾਂ ਦੀ ਵੰਡ ਕੀਤੀ ਗਈ ਹੈ, ਸ਼ਬਦ ਦਾ ਵਰਗ ਵੰਡ ਕੀਤੀ ਹੈ। ਉਤਪਤੀ ਦੇ ਆਧਾਰ ਤੇ ਸ਼ਬਦ ਰੂੜ੍ਹ ਤੇ ਯੌਗਿਕ, ਰੂਪ ਦੇ ਆਧਾਰ ਤੇ ਵਿਕਾਰੀ ਤੇ ਅਵਿਕਾਰੀ, ਰਚਨਾ ਦੇ ਆਧਾਰ ਤੇ ਮੂਲ ਤੇ ਵਿਉਂਤਪਤ, ਅਰਥ ਦੇ ਆਧਾਰ ਤੇ ਸਮਾਨਾਰਥਕ, ਵਿਰੋਧਾਰਥਕ, ਵਰਗਾਰਥਕ, ਬਹੁਆਰਥਕ ਤੇ ਸੰਰਚਨਾ ਦੇ ਆਧਾਰ ਤੇ ਸਮਾਸੀ, ਸੰਖੇਪਤ, ਦੁਹਰਾਵੇਂ ਤੇ ਪ੍ਰਕਾਰਜ ਦੇ ਆਧਾਰ ਤੇ ਵਾਕ ਪ੍ਰਕਾਰਜੀ ਤੇ ਅਰਥ ਪ੍ਰਕਾਰਜੀ। ਤੇ ਪਿਆਰੇ ਵਿਦਿਆਰਥੀਓ, ਤੁਸੀਂ ਇਸ ਨੋਟਸ ਨੂੰ ਯਾਦ ਕਰੋ, ਇੱਕ ਇੱਕ ਪੁਆਇੰਟ ਨੂੰ ਯਾਦ ਕਰਕੇ ਦੇਖ ਲਓ, ਤਾਂ ਤੁਸੀਂ ਕਿਸੇ ਤਰ੍ਹਾਂ ਕਨਫਿਊਜ਼ ਨਹੀਂ ਹੋਵੋਗੇ। ਤਾਂ ਜੇ ਇਸ ਵੀਡੀਓ ਨੂੰ ਵੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਤੇ ਉਮੀਦ ਕਰਦੀ ਹਾਂ ਕਿ ਇਹ ਪ੍ਰਸ਼ਨ ਤੁਸੀਂ ਜਦੋਂ 20 ਅੰਕਾਂ ਦੇ ਅਨੁਸਾਰ ਇਸ ਦੀ ਤਿਆਰੀ ਕਰੋਗੇ ਤੇ ਇਹ ਵੀਡੀਓ ਤੁਹਾਡੀ ਮਦਦਗਾਰ ਹੋਵੇਗੀ। ਬਹੁਤ ਬਹੁਤ ਧੰਨਵਾਦ।